ਠੇਕੇਦਾਰ ਨਹੀਂ ਨਾ ਮੰਨਦਾ ਕਿ ਮੈਂ 1500 ਲੈਣ ਆ, ਉਹ ਐਕਸ਼ਨ ਤੁਹਾਡੇ ਤੇ ਆ ਜਾਂਦਾ ਕਿ ਹਾਂ ਵੀ ਇਹ ਖਾਂਦੇ।
ਤੂੰ ਚਿੰਤਾ ਨਾ ਕਰ, ਮੈਂ ਉਹਦੇ ਸਾਈਨ ਕਰਾਏ ਆ। ਮੈਂ ਫੁੱਦੂ ਕੰਮ ਨਹੀਂ ਕਰਦਾ ਹੁੰਦਾ।
ਤੇ ਠੇਕੇਦਾਰ 1500।
ਮੈਂ 44 ਗੱਡੀ ਦੇ ਪੈਸੇ ਦਿੰਦਾ, 44 66,000 ਦੇ ਕੇ ਮੈਂ ਗੱਡੀ ਸਾਈਨ ਕਰਾਈ ਉਹਦੇ।
ਉਹ 1500 ਰੁਪਏ ਮਹੀਨਾ।
44 ਗੱਡੀਆਂ ਦਾ 66,000 ਬਣਿਆ, 66,000 ਤੇ ਮੈਂ ਗੱਡੀ ਸਾਈਨ ਕਰਾਉਣਾ ਹੋਵੇ।
ਅੱਜ ਫੋਨ ਆਇਆ, ਕਹਿੰਦੇ ਜੀ ਉਹ 500-500 ਰੁਪਏ ਵੱਧ ਮੰਗਣ ਡਿਆ, ਕਹਿੰਦਾ ਕੇਸ ਕਰਨਾ। ਮੈਂ ਕਿਹਾ ਕਰਨ ਦੋ।
ਬੰਦੇ ਤੁਹਾਡੇ ਮਾੜੇ ਆ।
ਹੈਂ?
2-2 ਹਜ਼ਾਰ ਰੁਪਇਆ ਭਾਜੀ।
ਯਾਰ, 1500 ਰੁਪਿਆ ਤੇ ਉਹ ਠੇਕੇਦਾਰ ਵਾਲਾ ਹੋ ਗਿਆ ਨਾ, ਤੇ 500 ਰੁਪਿਆ ਕੇਸ ਦਾ।
ਅੱਛਾ।
ਉਹ ਬੰਦੇ ਬੰਦੇ ਮਾੜੇ।
ਤੇ ਜਗ੍ਹਾ ਫੇਰ railway ਦੀ। ਜਿਹੜੇ ਦਿੰਦੇ।
ਬੰਦੇ ਮਾੜੇ, ਮੈਂ ਮੂੰਹ ਦੇ
1,86,000 ਰੁਪਿਆ ਬਣਦਾ।
ਤੂੰ ਸ਼ਾਲੂ ਨੂੰ ਆਹਨਾ ਤੇ ਤੁਸੀਂ ਗੱਡੀ ਬਾਹਰ ਕੱਢੀ। ਸੁਣ ਮੇਰੀ ਗੱਲ, ਮੈਂ 2 ਮਿੰਟ ਦੇ ਪੈਸੇ ਕਢਾਤੇ ਸ਼ਾਲੂ ਦੇ। ਮੈਂ ਯਾਰ ਤੂੰ ਬੰਦਾ ਫੜ, 2 ਮਿੰਟ ਪਏ, 1 ਮਿੰਟ ਦੇ ਪੈਸੇ ਮੈਂ ਜਾ ਗੱਡੀ ਚਲਾਇਆ। ਪਿਛਲੇ ਮਹੀਨੇ ਗੱਡੀ ਚਲਾਤੀ ਇਹਦੀ ਅਪ੍ਰੈਲ ਚ, ਮਈ ਦੇ ਮਹੀਨੇ ਫੇਰ ਨਹੀਂ ਪੈਸੇ ਦਿੱਤੇ ਉਹਨੇ। ਮੈਨੂੰ ਉਹਦਾ ਸਾਰਾ ਮਹੀਨਾ ਭਾਜੀ ਨੇ ਗੱਡੀ ਚਲਾਈ ਆ, ਪੈਸੇ ਦਿੱਤੇ। ਮੈਂ ਪਾ ਗੋਲਡੀ ਪਾ, ਮੇਰੀ ਕੋਈ ਸਿਰਦਰਦੀ ਨਹੀਂ, ਤੂੰ ਲੈ ਨਾ ਲੈ। ਤੂੰ ਮੈਂ ਉਹ ਕਿੱਥੇ ਉਹਦਾ ਫਿਰ
ਹੁਣ ਆਹ ਮੇਰੀ ਗੱਲ ਸੁਣ, ਠੇਕੇਦਾਰ ਧਮਕੀ ਦਿੰਦਾ ਨਾ ਕਿ ਮੈਂ 700 800 ਗੱਡੀ, ਅੰਕਲ ਤੂੰ railway ਦੇ ਅੰਦਰ ਜਿਹੜਾ ਕੰਟਰੈਕਟ ਭਾਈ ਵੇਖੋ, ਮੈਨੂੰ ਬਾਹਰ railway ਦੇ ਅੰਦਰ ਕੰਟਰੈਕਟ ਲਿਖਿਆ 500 ਰੁਪਈਆ। ਇਹਦੇ ਵਿੱਚ ਤੇ ਗਲਤੀ ਇਹਨਾਂ ਦੀ ਵੀ ਹੈ ਤੇ ਸਾਡੀ ਵੀ ਆ ਤੇ ਆਟੋ ਵਾਲਿਆਂ ਦੀ ਵੀ ਕਿ 1500 ਕਿਉਂ ਦੇ ਦਿੰਦੇ? 800। ਹੁਣ ਆਹ ਕਮਰਾ ਵਾ, ਇਹਦੇ ਵਿੱਚ ਅਗਰ ਦੋ ਆਟੋ ਲੱਗਣੇ ਤੇ ਅਸੀਂ 10 ਕਿੱਦਾਂ ਲਾ ਲਾਂਗੇ ਇਹਦੇ ਵਿੱਚ?
ਚਲੋ ਹੁਣ ਮਸਲਾ ਕਿੱਥੇ, ਗੱਲ ਕੀ ਦੱਸੋ ਨਾ, ਮੈਂ ਵੀ ਜਾਣਾ ਕਿਤੇ।
ਗੱਲ ਇਹ ਹੈ ਕਿ ਹੁਣ 1500 ਰੁਪਏ ਹੀ ਆਪਾਂ ਦੇਣਾ ਉਹਨਾਂ ਨੂੰ ਕਿ
ਨਹੀਂ, ਮੈਂ ਯਾਰ ਸਾਡੀ ਉਹ ਮੈਂ ਕਿਹੜੇ, ਮੇਰੇ ਵੀ ਬਚਣੇ ਹੀ ਆ ਪੈਸੇ ਤਾਂ ਸਾਰਿਆਂ ਦੇ ਬਚਣੇ ਆ ਨਾ।
ਪਰ ਠੇਕੇਦਾਰ ਨਹੀਂ ਨਾ ਮੰਨਦਾ ਕਿ ਮੈਂ 1500 ਲੈਣ ਆ, ਉਹ ਐਕਸ਼ਨ ਤੁਹਾਡੇ ਤੇ ਆ ਜਾਂਦਾ ਕਿ ਹਾਂ ਵੀ ਇਹ ਖਾਂਦੇ।
ਤੂੰ ਚਿੰਤਾ ਨਾ ਕਰ, ਮੈਂ ਉਹਦੇ ਸਾਈਨ ਕਰਾਏ ਆ। ਮੈਂ ਫੁੱਦੂ ਕੰਮ ਨਹੀਂ ਕਰਦਾ ਹੁੰਦਾ।
ਤੇ ਠੇਕੇਦਾਰ 1500।
ਮੈਂ 44 ਗੱਡੀ ਦੇ ਪੈਸੇ ਦਿੰਦਾ, 44 66,000 ਦੇ ਕੇ ਮੈਂ ਗੱਡੀ ਸਾਈਨ ਕਰਾਈ ਉਹਦੇ। ਉਹ ਕਿੱਧਰੋਂ ਮੁੱਕ ਜੂ?
1500 ਰੁਪਏ ਮਹੀਨਾ।
44 ਗੱਡੀਆਂ ਦਾ 66,000 ਬਣਿਆ, 66,000 ਤੇ ਮੈਂ ਗੱਡੀ ਸਾਈਨ ਕਰਾਉਣਾ ਹੋਵੇ। ਆਓ ਪ੍ਰਧਾਨ ਜੀ, ਆਓ ਪ੍ਰਧਾਨ ਜੀ।
ਉਹਨਾਂ ਦੇ ਸਿਹਰਾ ਕਿਹਨੇ ਪਾਇਆ ਗੱਲ ਚ?
ਆ ਭਾਪੇ ਨੇ।
ਤੇ ਫੇਰ
ਤੇ ਉਧਰ ਵੀ ਆਪਾਂ ਕਿਹਾ।
ਉਹ ਕੋਈ ਗੱਲ ਨਹੀਂ, ਹੁਣ ਚੁੱਪ ਕੀਤਾ ਤੇ ਕਰ ਲਾਂਗੇ, ਉਹ ਵੀ ਕਰ ਲਾਂਗੇ।
ਹੁਣ ਮੈਨੂੰ ਅੱਜ ਫੋਨ ਆਇਆ, ਕਹਿੰਦੇ ਜੀ ਉਹ 500-500 ਰੁਪਏ ਵੱਧ ਮੰਗਣ ਡਿਆ, ਕਹਿੰਦਾ ਕੇਸ ਕਰਨਾ। ਮੈਂ ਕਿਹਾ ਕਰਨ ਦੋ।
ਬੰਦੇ ਤੁਹਾਡੇ ਮਾੜੇ ਆ।
ਹੈਂ?
2-2 ਹਜ਼ਾਰ ਰੁਪਇਆ ਭਾਜੀ।
ਯਾਰ, 1500 ਰੁਪਿਆ ਤੇ ਉਹ ਠੇਕੇਦਾਰ ਵਾਲਾ ਹੋ ਗਿਆ ਨਾ, ਤੇ 500 ਰੁਪਿਆ ਕੇਸ ਦਾ।
ਅੱਛਾ।
ਉਹ ਬੰਦੇ ਬੰਦੇ ਮਾੜੇ।
ਤੇ ਜਗ੍ਹਾ ਫੇਰ railway ਦੀ। ਜਿਹੜੇ ਦਿੰਦੇ।
ਬੰਦੇ ਮਾੜੇ, ਮੈਂ ਮੂੰਹ ਦੇ ਇਹ ਪਤਾ ਕੀ ਆ, ਹੁਣ ਮੇਰੀ ਗੱਲ ਦਾ ਗੁੱਸਾ ਆਪਾਂ
ਨਹੀਂ, ਮੇਰੀ ਬੇਨਤੀ ਸੁਣ। ਤੁਸੀਂ ਪਿਛਲੇ ਮਹੀਨੇ ਤੁਸੀਂ ਵੀ 1500 ਲਿੱਤਾ, ਤੁਸੀਂ ਕਿਉਂ ਨਹੀਂ ਸਟੈਂਡ ਲਿੱਤਾ?
ਮੇਰੀ ਗੱਲ ਸੁਣ।
ਪੰਜਵੇਂ ਮਹੀਨੇ ਦੇ 1500 ਤੁਸੀਂ ਵੀ।
ਭਾਜੀ, ਜਦੋਂ ਭੈਣ ਮੈਂ ਲੈਣੇ ਨੇ, ਮੈਂ ਤਾਂ 18 ਤਰੀਕ ਨੂੰ ਜਾ ਕੇ ਪੈਸੇ ਲੈ ਕੇ ਦਿੱਤੇ। ਹੁਣ ਫੇਰ ਇੱਕ ਮਿੰਟ, ਤੂੰ ਨਾ
1,86,000 ਰੁਪਿਆ ਬਣਦਾ।
ਤੂੰ ਸ਼ਾਲੂ ਨੂੰ ਆਹਨਾ ਤੇ ਤੁਸੀਂ ਗੱਡੀ ਬਾਹਰ ਕੱਢੀ। ਸੁਣ ਮੇਰੀ ਗੱਲ, ਮੈਂ 2 ਮਿੰਟ ਦੇ ਪੈਸੇ ਕਢਾਤੇ ਸ਼ਾਲੂ ਦੇ। ਮੈਂ ਯਾਰ ਤੂੰ ਬੰਦਾ ਫੜ, 2 ਮਿੰਟ ਪਏ, 1 ਮਿੰਟ ਦੇ ਪੈਸੇ ਮੈਂ ਜਾ ਗੱਡੀ ਚਲਾਇਆ। ਪਿਛਲੇ ਮਹੀਨੇ ਗੱਡੀ ਚਲਾਤੀ ਇਹਦੀ ਅਪ੍ਰੈਲ ਚ, ਮਈ ਦੇ ਮਹੀਨੇ ਫੇਰ ਨਹੀਂ ਪੈਸੇ ਦਿੱਤੇ ਉਹਨੇ। ਸੁਣ ਮੇਰੀ ਗੱਲ।
ਫਿਰ ਗੱਲ ਗਲਤ ਹੈ।
ਇੱਕ ਮਿੰਟ, ਮਈ ਦੇ ਮਹੀਨੇ ਫੇਰ ਨਹੀਂ ਪੈਸੇ ਦਿੱਤੇ।
ਬਿਲਕੁਲ।
ਮੈਨੂੰ ਆਂਹਦਾ ਜੀ ਮੈਂ ਉਹਨੂੰ ਦੇ ਦਿੱਤਾ। ਮੈਂ ਯਾਰ ਜਿਹਨੂੰ ਮਰਜ਼ੀ ਦੇ, ਮੇਰਾ ਕੋਈ ਕਰਨਾ ਮੇਰੀ ਗੱਲ, ਮੈਂ ਜਿਹਨੂੰ
ਨਹੀਂ, ਆਹ ਗੱਲ ਗਲਤ ਹੈ ਫਿਰ।
ਨਹੀਂ ਨਹੀਂ, ਆਪਾਂ ਇੱਕ ਵਾਰੀ ਵੀ ਫੋਨ ਕੀਤਾ ਤੁਹਾਨੂੰ ਬਾਅਦ ਚ?
ਮਰਜ਼ੀ ਦੇ। ਇੱਕ ਵਾਰ ਹੁਣ ਨਾ ਮਗਰ ਆਏ, ਇੱਕ ਵਾਰ ਹੁਣ ਪਿਛਲੇ ਮਹੀਨੇ ਪੈਸੇ ਦਿੱਤੇ ਮੈਨੂੰ, ਕਹਿੰਦਾ ਸਾਰਾ ਮਹੀਨਾ ਭਾਜੀ ਨੇ ਗੱਡੀ ਚਲਾਈ ਆ, ਪੈਸੇ ਦਿੱਤੇ।
ਨਹੀਂ ਨਹੀਂ, ਹੁਣ ਨਹੀਂ।
ਮੈਂ ਪਾ ਗੋਲਡੀ ਪਾ, ਮੇਰੀ ਕੋਈ ਸਿਰਦਰਦੀ ਨਹੀਂ, ਤੂੰ ਲੈ ਨਾ ਲੈ। ਮੈਂ ਨਹੀਂ ਕਿਸੇ ਤੋਂ ਪੈਸੇ ਲੈਣੇ।
ਫਿਰ ਮੇਰੀ ਬੇਨਤੀ, ਜੇ ਆਪਾਂ railway ਦੇ ਰਿਕਾਰਡ ਦੇ ਮੁਤਾਬਿਕ ਜਾਈਏ ਨਾ ਪ੍ਰਧਾਨ ਜੀ, ਜੇ 186 ਆਟੋ ਆਪਾਂ ਮੂੰਹ ਕਹਿੰਦੇ ਨਾ ਸਾਰੇ, ਤੇ 1,86,000 ਰੁਪਇਆ ਮਹੀਨੇ ਦਾ ਬਣ ਜਾਂਦਾ ਆ।
ਗੋਲਡੀ ਨੂੰ 900 ਰੁਪਈਆ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ ਇਹਨੇ। ਆਹੋ,
ਸਪੈਸ਼ਲ ਸਮਾਨ ਚੱਲ ਰਿਹਾ, ਚੱਲ ਬਾਅਦ ਚ ਕਰ।
ਪਰ ਗੱਲ ਹੁਣ ਵੇਖੋ, ਤੁਸੀਂ ਉਹਦੇ ਬਾਰੇ ਆ ਕੇ ਜੀ ਉਹਨੂੰ ਬਾਹਰ ਕੱਢਤਾ। ਯਾਰ ਅਸੀਂ ਕੌਣ ਬਾਹਰ ਕੱਢਣਾ ਜਦੋਂ ਬੰਦੇ ਨੇ ਪੈਸੇ ਨਹੀਂ ਦੇਣੇ? ਫੋਨ ਕਰ ਕਰ ਖੱਪ ਜਾਈਦਾ।
ਉਹ ਚਲੋ ਉਹਦੀ ਮੈਂ ਕਹਿੰਦਾ ਗੱਲ ਛੱਡੀ ਆ।
ਨਹੀਂ ਆਉਂਦੇ ਉਹ ਮਗਰ।
ਐਰਕਾ ਵੀ ਨਹੀਂ ਆਏ ਪੈਸੇ ਉਹਦੇ। ਹੋਰ ਦੱਸ
ਤੁਹਾਡਾ ਫਰਜ਼ ਬਣਦਾ ਹੈ ਕਿ ਜੇ ਚੌਥੇ ਮਹੀਨੇ ਕੰਪਲੇਨਾਂ ਹੋਈਆਂ ਵਾ, ਆਪਣੇ ਬੰਦਿਆਂ ਦੀ ਰੋਜੀ ਰੋਟੀ ਜਾਂ ਦੀ, ਆਪਾਂ ਕਿਉਂ 1500 ਲੈਨੇ ਫਿਰ?
ਵੀ ਯਾਰ, ਹੁਣ ਤੂੰ ਅਮਨ ਉਹ ਗੱਲ ਹੋ ਗਈ ਨਾ।
ਕੋਈ ਠੇਕੇਦਾਰ ਕਹਿੰਦਾ, ਠੇਕੇਦਾਰ ਦੀ ਕੰਪਲੇਨ ਨਹੀਂ ਕੀਤੀ ਜਾਂਦੀ? ਜੇ ਮੈਂ ਇੱਕ ਤਾਂ ਕੇ ਕਰਨ ਡਿਆ ਤੇ ਕੰਪਲੇਨ
ਠੇਕੇਦਾਰ ਠੇਕੇਦਾਰ ਨੂੰ ਉਹ ਪੁੱਛੀਦਾ ਨਾ, ਠੇਕੇਦਾਰ ਸਾਲਾ ਬਾਈ। ਮੈਂ ਪਰ ਤੂੰ ਐਰਕਾ ਦੇ ਨੂੰ ਲੈਣਾ, ਤੂੰ ਮੈਨੂੰ ਪੱਕੀ ਰਸੀਦ ਤੇ ਲਿਖ ਕੇ ਦੇ।
ਕਿੱਦਾਂ ਮਤਲਬ ਆ ਇਹ ਇੱਕ ਤੇ ਉਹ ਤੇ ਤੁਸੀਂ ਵਾਈਟ ਪੇਜ ਤੇ ਲਿਸਟ ਬਣਾ ਕੇ ਸਾਈਨ ਕਰ ਦੋ।
ਹੁਣ ਆਉਣਾ ਪੱਕੀ, ਮੈਂ ਨਾ ਵੀ ਤੂੰ ਮੈਨੂੰ ਪੱਕੀ ਰਸੀਦ ਤੇ ਲੈ ਕੇ ਸਾਈਨ ਕਰਕੇ ਦੇ ਵੀ ਮੈਂ 1500 ਲੈਣਾ।
ਉਹ ਲੜਾਈ ਹੋ ਗਈ ਸਾਡੇ ਨਾਲ ਉੱਥੇ ਗੁਰੂ ਨਾਨਕ
ਫਿਰ ਤਾਂ ਸਾਡੇ ਕੋਲ ਭੈਣ ਚੋਦ ਕੋਈ ਸਬੂਤ ਹੋਊ, ਲਾਵਾਂਗੇ ਕੇਸ।
ਹਾਂ
ਆ ਠੀਕ ਹੈ, ਠੀਕ ਹੈ।
ਸਾਡੇ ਪੁਲਿਸ ਵਾਲਿਆਂ ਨਾਲ ਭਾਈ ਦਾ ਮੈਂ ਉੱਥੇ ਗਿਆ ਸੀ।
ਹਾਂ, ਆਏ ਕਹੋ ਕਿ ਭਾ 1500 ਲੈਣਾ ਤੇ ਪੱਕੀ ਰਸੀਦ ਦੇ ਸਾਨੂੰ।
ਭਾਜੀ ਮੈਂ ਉਹਨਾਂ ਦਾ ਪਾ ਆਇਆ ਮਹੀਨੇ ਆ, ਤੂੰ ਲੈ ਨਾ ਲੈ, ਮੈਂ ਪੈਸੇ ਨਹੀਂ ਕਿਸੇ ਤੋਂ ਇਕੱਠੇ ਕਰਨੇ,
ਕਹਿੰਦਾ ਵੀਡੀਓ ਨਹੀਂ ਬਣਾਉਣੀ, ਗੈਂਗਸਟਰ ਆ ਗਏ
ਉਹਦੇ
ਆਪੇ ਲੈ ਕਰ।
ਆ।
ਵਿੱਚ ਪਤਾ ਕੀ ਹੋ ਜਾਂਦਾ ਵਾ, ਉਹਦੇ ਵਿੱਚ ਆਪਾਂ ਗਲਤ ਹੋ ਜਾਂਦੇ ਆ।
ਜੰਮੂ ਨੇ ਪੁਲਿਸ ਵਾਲਿਆਂ ਨੇ ਗੋਲੀਆਂ ਗਾਲੀਆਂ ਚਲਾਈਆਂ ਸੀ।
ਹਾਂ
ਕਿਉਂ ਜੀ?
ਸਾਨੂੰ ਇਨਫੋਰਮੇਸ਼ਨ ਆ ਗਈ ਵੀ ਆਹ ਗੱਲ ਚੱਕਰ ਆ।
ਉਹਦੇ ਵਿੱਚ ਆਪਾਂ ਗਲਤ ਕਿੱਦਾਂ ਹੋ ਜਾਂਦੇ ਆ ਕਿ 1500 ਰੁਪਏ ਠੇਕੇਦਾਰ ਨੂੰ ਜੇ ਮੈਂ ਹੁਣ ਸਮਝ ਲਓ ਕੇਸ ਕਰਦਾ ਡਿਪਾਰਟਮੈਂਟ ਤੇ
ਮੈਂ ਮੁੰਡੇ ਨੂੰ ਫੋਨ ਕੀਤਾ, ਅਸੀਂ ਪਹੁੰਚ ਗਏ ਉੱਥੇ। ਵੀਡੀਓ ਨਹੀਂ ਬਣਾ, ਕਹਿੰਦਾ ਵੀਡੀਓ ਨਹੀਂ ਬਣਾਉਣ ਦੇਣੀ। ਅਸੀਂ ਹੋਰ ਮੀਡੀਆ ਨੂੰ ਫੋਨ ਕਰ ਲਿਆ।
ਹਾਂ
ਕਿ ਨਾਲ ਆਟੋ ਵਾਲੇ ਰਲ ਕੇ ਤੇ ਪ੍ਰਸ਼ਾਸਨ ਰਲ ਕੇ 1500 ਰੁਪਇਆ railway ਜ਼ਮੀਨ ਤੋਂ ਦਵਾ ਰਹੇ।
ਉੱਥੇ ਫਿਰ ਸਿੱਧੀ ਹੋ ਗਏ ਮੀਡੀਆ ਵਾਲੇ ਵੀ। ਅਸੀਂ ਬਾਅਦ 'ਚ ਆਪਣੇ ਪ੍ਰੈਸ ਕਲੱਬ 'ਚ ਮੈਸੇਜ ਲਾਤਾ, ਮੀਡੀਆ ਹੋਰ ਆ ਗਈ ਉੱਥੇ।
ਹਾਂ
ਔਰ ਉਹਨੇ ਠੇਕੇਦਾਰ ਨੇ ਤਾਂ ਇਹੀ ਕਹਿਣਾ ਕਿ ਮੈਂ 500 ਲੈਣਾ ਤੇ 1500 ਦੇ ਆਟੋ ਵਾਲੇ ਲੈ ਰਹੇ, ਇਹਨਾਂ ਨੂੰ ਪੁੱਛੋ। ਗੱਲ ਕੀ ਆ ਜਾਂਦੀ ਕਿ 1500 ਪ੍ਰਧਾਨ ਲੈ ਆਂਦੇ ਆ ਇੱਕ ਆਟੋ ਕੋਲ।
ਕੋਈ ਨਹੀਂ ਉਹਦੇ, ਚਲੋ ਕੋਈ ਨਹੀਂ, ਗਾਂ ਨੂੰ ਆਪਾਂ ਮੈਂ ਨਹੀਂ ਪੈਸੇ ਇਕੱਠੇ ਕਰਨੇ, ਆਪੇ ਆਪੇ ਇਕੱਠੇ ਕਰ।
ਨਹੀਂ, ਆ ਹੁਣ ਆਹ ਵਾਲੇ 6 ਮਹੀਨੇ ਦੇ ਲਿੱਤੇ ਨੇ
ਨਹੀਂ, ਅਜੇ ਨਹੀਂ ਲਿਆ ਪੈਸੇ ਜੇ ਤੋਂ ਮੈਂ ਨਾ ਮੈਂ ਦਿੱਤੇ ਹੀ ਉਹਨੂੰ।
ਪਿਛਲੇ ਮਹੀਨੇ ਦੇ, ਪਰ 1500 ਹੀ ਪਿਛਲੇ ਮਹੀਨੇ 1500 ਰੁਪਏ ਗਿਆ ਉਹ।
ਪਿਛਲੇ ਮੈਂ ਦਿੱਤੇ, ਆਪਾਂ ਕੋ ਝੂਠ ਮਾਰੀਏ? ਲਿਆ ਯਾਰ ਉਹਨੇ, ਉਹ ਸ਼ਰੇਆਮ ਲਿਆ, ਉਹ ਚ ਕਿਹੜੀ ਮੁੱਕਰ। ਮੈਂ ਆਖੂ ਮੈਂ ਨਹੀਂ ਦਿੱਤੇ, ਇੱਕ ਮਿੰਟ, ਮੈਂ ਆਖੂ ਨਹੀਂ ਦਿੱਤੇ, ਇਹ ਚ ਕਿਹੜਾ ਚੋਰੀ ਹੈ?
ਮੇਰੀ ਬੇਨਤੀ ਇਹ ਹੈ ਕਿ ਮੇਰੀ ਬੇਨਤੀ ਇਹੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਜਿਹੜਾ 500 ਰੁਪਿਆ ਰੇਟ ਉਹਨੂੰ ਉਹ ਕਰੀਏ।
ਚਲੋ ਜਿਸ ਤਰ੍ਹਾਂ ਤੁਸੀਂ ਆਖੋਗੇ ਆਪਾਂ ਸਾਨੂੰ ਥੋੜਾ ਜਿਹਾ ਮੈਨੂੰ ਪਾਪਾ ਨਹੀਂ ਚਾਹ ਪੀ ਲਈ, ਸੈਟਿੰਗ ਕਰ ਲੈਂਦੇ ਸਾਨੂੰ ਆਪਣੀ ਪਹਿਲਾਂ ਦੋਵੇਂ ਟਾਈਮ।
ਚਾਹ ਪੀ ਲਈਏ?
ਪਤਾ ਕਿ ਮੇਰੀ ਬੇਨਤੀ ਇਹੀ ਕਿ ਆਪਾਂ ਨਾ ਗਲਤ ਹੋਈਏ ਇੱਧਰ, ਭਾਵੇਂ ਤੁਸੀਂ ਠੇਕੇਦਾਰ ਨੂੰ 1500 ਦੇ ਦਿੰਦੇ ਜੇ, ਉਹਦੇ ਵਿੱਚ ਐਕਸ਼ਨ ਕਿੱਥੇ ਹੋਣਾ? ਪੰਮੇ ਪ੍ਰਧਾਨ ਤੇ, ਦਿੱਲੀ ਵਾਲੇ ਭਾਪੇ ਤੇ, ਜੱਗੇ ਦੇ, ਕਿ 1500 ਉਹ ਭਾਵੇਂ ਤੁਹਾਡੇ ਕੋਲ 1500 ਉਹੀ ਲੈਣ ਦਿਆ, ਪਰ ਗੱਲ ਕਿਹਦੇ ਵਿੱਚ ਆ ਜਾਂਦੀ ਹੈ ਕਿ
ਆਹੋ ਕੱਲ
ਤੁਹਾਡੇ ਕੋਲ
1000 ਰੁਪਈਆ ਤੁਸੀਂ ਲੈਣ ਦੇ ਜੇ ਬਸ। ਜੇ ਕਿਸੇ ਆਟੋ ਵਾਲੇ ਦੇ ਪਟੇ ਵਰੇ ਨਾ, ਉਹ ਕਿਹਨੂੰ ਦੇ ਦਿੰਦੇ? ਜੱਗੇ ਨੂੰ ਦੇ ਨੇ, ਪੰਮੇ ਪ੍ਰਧਾਨ ਨੂੰ ਦੇ ਨੇ।
ਉਹ ਤੇ ਭਾਜੀ ਅਗਲਾ ਜਿਹੜਾ ਦੇਣ ਦਿਆ ਤੇ ਜਿਹਨੂੰ ਹੁਣ ਮੈਂ ਇਹਨੂੰ ਫੜਾਉਂਦਾ, ਮੈਂ ਤਾਂ ਆਖੂ ਜੀ ਮੈਂ ਤਾਂ ਇਹਨੂੰ ਦਿੱਤੇ ਜੀ।
ਕਦੀ ਵੀ ਕੋਰਟ 'ਚ ਜਾ ਕੇ ਠੇਕੇਦਾਰ ਨਹੀਂ ਕਹੂਗਾ ਕਿ ਮੈਂ 500 ਜਗ੍ਹਾ 1500 ਲੈਣਾ।
ਚਲੋ
2-2 ਹਜ਼ਾਰ ਰੁਪਈਆ ਇਕੱਠਾ ਕਰਨ ਐਵੇਂ ਛੱਡੋ ਪਰਾਂ, ਤੁਸੀਂ ਕਿਹੜੇ ਚੱਕਰਾਂ 'ਚ ਪਏ ਜੇ।
ਨਹੀਂ ਨਹੀਂ, ਮੇਰੀ ਬੇਨਤੀ ਹੁਣ ਇੱਕ ਮਿੰਟ, 2 ਮਿੰਟ ਦੀ ਬਾਹਰ ਗੱਲ ਸੁਣ ਲਓ। ਹੁਣ ਮੇਰੀ ਹੁਣ ਬੇਨਤੀ ਇਹ ਆ ਕਿ ਇਹਨੇ ਹੁਣ 2-2 ਹਜ਼ਾਰ ਰੁਪਏ ਜੱਗਾ ਮੰਗਣ ਦਿਆ ਵਾ, ਠੀਕ ਹੈ ਜੀ, ਤੇ ਉਸ ਚੀਜ਼ 'ਚ ਤੁਹਾਡੀ ਇਨਵੋਲਵਮੈਂਟ ਤੇ ਨਹੀਂ ਹੈਗੀ?
ਅਸੀਂ ਨਹੀਂ ਭਾਜੀ ਨਾ ਕਿਹਾ ਗਿਆ, ਆਪਾਂ ਭਾਪੇ ਨੇ ਵੀ ਜਵਾਬ ਦੇ ਦਿੱਤਾ ਫਿਰ।
ਹਾਂ, ਬਿਲਕੁਲ ਬਿਲਕੁਲ, ਠੀਕ ਨਹੀਂ, ਠੀਕ ਹੈ, ਠੀਕ।
ਤੇ ਮੈਨੂੰ ਉਹਦਾ ਫੋਨ ਆਇਆ, ਮੈਂ ਭਾ ਮੈਂ ਕੁੜਮਾ ਜਮਾਲਾ, ਮੈਂ ਚੱਕਰਾਂ 'ਚ ਨਹੀਂ ਪੈਂਦਾ।
ਬਿਲਕੁਲ ਬਿਲਕੁਲ।
ਨਾ ਮੈਂ ਪੈਣਾ ਹੀ ਨਹੀਂ। ਫਿਰ ਮੇਰੇ ਬੱਚੇ ਆ।
ਤੇ ਹੁਣ ਬੇਨਤੀ ਤੁਹਾਡੇ ਅੱਗੇ, ਬੱਚਾ ਮੈਂ ਤੁਹਾਡਾ, ਕਿ ਜੋ ਰੇਟ ਹੈ 500 ਰੁਪਇਆ, ਉਹੀ ਇਕੱਠਾ ਕਰਿਓ ਜੇ ਕਰਨਾ ਵੀ ਹੈ ਤੁਸੀਂ। ਤੇ ਜਾਂ ਤੇ ਵੈਸੇ ਸਭ ਤੋਂ ਵਧੀਆ ਤਰੀਕਾ ਤੁਹਾਨੂੰ ਦੱਸਾਂ, ਚਲੋ ਹੁਣ ਜਿੰਨੀ ਜਗ੍ਹਾ ਤੁਸੀਂ ਜਿੰਨੇ ਸਾਲ ਡੇਢ ਸਾਲ 1500 ਰੁਪਇਆ ਦੇ ਹਿਸਾਬ ਨਾਲ ਦੇ ਤੇ ਚੌਥੇ ਮਹੀਨੇ ਪਿਛਲੇ ਦੇ ਪੰਜਵੇਂ ਮਹੀਨੇ ਦੇ ਵੀ ਤੁਸੀਂ ਇਕੱਠੇ ਕਰ ਲਏ, ਠੀਕ ਹੈ ਜੀ, 1500 ਦੇ ਤੇ।
ਹਾਂ ਹਾਂ, ਦਿੱਤੇ ਤੇ ਉਹ ਗਏ ਨੇ।
ਹੁਣ ਕੀ ਕਰੋ ਕਿ ਜਿਵੇਂ ਕਿ ਭਾ 500 ਰੁਪਇਆ ਲੈਣਾ ਸੀ, ਇੱਥੇ ਡਾਲਾ ਕੁਰਸੀ ਤੇ ਆ ਇੱਕ ਇੱਕ ਸਟੈਂਡ, ਜਿੱਦਾਂ ਤੁਹਾਡੀ 40 ਗੱਡੀਆਂ ਜਾਂ 60 ਕਿਸੇ ਦੀਆਂ, ਕੁਰਸੀ ਡਾਲਾ, 500 ਰੁਪਇਆ ਲੈ ਸਟਿੱਕਰ ਦੇ, 500 ਰੁਪਇਆ ਲੈ ਸਟਿੱਕਰ ਦੇ, ਉਹਨੂੰ ਪਾਰਦਰਸ਼ਤਾ ਕਰ ਦਿਓ।
ਤੇ ਜਦੋਂ ਅਗਲਾ ਮੰਨ ਜੂਗਾ 500 ਦੇ ਲੈ ਜੂਗਾ, ਨਹੀਂ ਮੰਨ ਜੂਗਾ ਤੇ ਜੇ 22 44
ਨਹੀਂ ਮੰਨੂਗਾ ਤੇ ਅਸੀਂ ਤੁਹਾਡੇ ਨਾਲ ਖਲੋ ਤੇ ਕੰਪਲੇਨ ਕਰਾਂਗੇ, ਭਾਵੇਂ ਜਿੱਥੇ ਮਰਜ਼ੀ ਪਹੁੰਚ ਰੱਖਦਾ ਹੋਵੇ,
ਉਹ ਆਈ ਤੁਹਾਡੇ ਨਾਲ ਹੀ ਯਾਰ, ਉਹ ਆਈ ਤੁਹਾਡੇ ਨਾਲ ਆ।
ਗੱਡੀਆਂ, 44 ਗੱਡੀਆਂ ਦੇ ਪੈਸੇ ਲਵੇ, ਸਟਿੱਕਰ ਦੇ ਵਿੱਚ ਚੁੱਕੇ ਪੈਸੇ
ਭਾਵੇਂ 44 ਦੇ 500 ਦਾ ਹਿਸਾਬ ਨਾਲ ਲੈ ਆਉਂਗਾ।
ਆਪ 500 ਦਾ ਲਵੇ, ਇਕੱਠੇ ਲੈ ਲੈ ਭਾਵੇਂ ਹਰ ਤੋਂ
ਹਾਂ,
ਉਹ
500 ਦਾ ਲਵੇ ਦੇਵੇ, ਆ ਲਓ ਜੀ ਮੇਰੇ 500 ਦਾ ਲਈ ਜਾਓ।
ਅਗਰ ਕਹਿੰਦਾ ਕਿ ਨਹੀਂ ਮੈਂ ਲੈਣੇ, ਫਿਰ ਅਸੀਂ ਤੁਹਾਡੇ ਨਾਲ ਖਲੋਤੇ ਹੀ, ਦੱਸੋ।
ਚਲੋ ਠੀਕ ਹੈ, ਹੋਰ ਦੱਸੋ।
ਚਲੋ ਉਹ ਵਾਲੇ ਕੇਸ 'ਚ ਤੁਹਾਡਾ ਤੇ ਨਹੀਂ ਨਾ ਕੋਈ ਰੋਲ ਹੋਣਾ।
ਮੈਂ ਨਹੀਂ ਉਹ ਚਾਹੁੰਦਾ ਨਾ, ਮੈਨੂੰ ਗੱਲ ਸੁਣ, ਮੇਰੇ
ਠੀਕ ਠੀਕ,
ਪਾਪਾ ਵੀ ਨਹੀਂ ਨਾ ਆਏਗਾ।
ਪਾਪਾ ਪਿਛਾਂਹ ਹੋ ਗਿਆ ਭਾਲੂ ਵੀ, ਮੈਂ ਵੀ ਮੈਂ ਭਾਜੀ ਆਪਾਂ ਨਹੀਂ ਇਹ ਕੰਮ ਮੈਨੂੰ ਕਰਦੇ ਫੋਨ, ਮੈਂ ਭਰਾ ਮੈਂ ਨਹੀਂ ਆਉਣਾ
ਚਲੋ ਨਹੀਂ ਨਹੀਂ ਠੀਕ। ਉਹ ਇਹ ਡਾਕਖਾਨੇ ਵਾਲੇ ਦੇਣ, ਮੈਨੂੰ ਨਹੀਂ ਕੋਈ ਚੱਕਰ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਤੁਸੀਂ ਵੇਖੋ, ਤੁਸੀਂ ਹੈਗੇ ਸਿਆਣੇ ਪਿਆਣੇ ਬਜ਼ੁਰਗ ਜੇ, ਆਪਾਂ ਨਹੀਂ ਚਾਹੁੰਦੇ ਕਿ ਨਾ ਤੁਸੀਂ ਸਾਡੇ ਨਾਲ ਕਦੀ ਗਲਤ ਕੀਤਾ, ਠੀਕ ਆ, ਗਲਤੀ ਜਿਹੜੀਆਂ 1500 ਵਾਲੀਆਂ ਹੋਣਦੀਆਂ ਉਹਨੂੰ ਆਪਾਂ ਸੁਧਾਰੀਏ।
ਹੁਣ। ਮਤਲਬ ਇਹ ਨਾ ਯਾਰ ਅਸੀਂ ਤੇਰੀ ਆਪਾਂ ਤਾਂ ਨਹੀਂ ਗੱਲ ਨਹੀਂ 1500 ਨਹੀਂ, ਚਲੋ ਕੋਈ ਉਹ ਵੇਖ ਲੈਂਦੇ ਆ।
ਆ ਵੇਲੇ ਮੈਂ ਤੁਹਾਨੂੰ ਹਾਲੇ ਵੀ ਕਹਿਣਾ ਕਿ ਉਹਦੇ ਦੋਵਾਂ ਦੇ ਨਾਲ ਖਾਏ ਜੀ ਮੈਂ। ਜੀ ਪਹਿਲਾਂ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ। ਜਿਸ ਤਰ੍ਹਾਂ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇੱਕ ਜਿਹੜਾ ਮੁੱਦਾ ਬਾਰ-ਬਾਰ ਅੰਮ੍ਰਿਤਸਰ ਰੇਲਵੇ ਪ੍ਰਸ਼ਾਸਨ ਦੇ ਅੱਗੇ ਰੱਖਿਆ ਜਾ ਰਿਹਾ ਹੈ, ਪਰ ਰੇਲਵੇ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਅੱਖਾਂ ਬੰਦ ਕਰਕੇ ਬੈਠਾ ਹੈ। ਰੇਲਵੇ ਦੀ ਜਗ੍ਹਾ ਦਾ ਜਿਹੜਾ ਇਸਤੇਮਾਲ, ਜਿਹੜਾ ਦੁਰਵਰਤੋਂ ਇਹ ਰੇਲਵੇ ਪ੍ਰਸ਼ਾਸਨ ਦੇ ਅਧਿਕਾਰੀਆਂ ਸਾਹਮਣੇ, ਪੁਲਿਸ ਪ੍ਰਸ਼ਾਸਨ ਸਾਹਮਣੇ ਬੇਖੌਫ ਆਟੋ ਵਾਲੇ ਕਰਦੇ ਪਏ ਨੇ। ਮੈਂ ਬਾਰ-ਬਾਰ ਜਿਹੜਾ ਇਹਨਾਂ ਨੂੰ ਦੱਸਿਆ ਹੈ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਦਾ ਠੇਕਾ ਵਾ, ਉੱਥੋਂ ਦੇ ਜਿਹੜੇ ਆਟੋ ਦੇ ਪ੍ਰਧਾਨ ਤੇ ਆਟੋ ਚਾਲਕਾਂ ਦੀ ਰਲੀ ਮਿਲੀ ਭੁਗਤ, ਜਿਹੜਾ ਕਿ ਉੱਥੋਂ ਦੀ ਜ਼ਮੀਨ ਦਾ ਜਿਹੜਾ ਦੁਰਵਰਤੋਂ ਕੀਤੀ ਜਾ ਰਹੀ ਆ। ਜੇ ਮਤਲਬ ਕਿ ਜਿਹੜਾ ਪਾਰਕਿੰਗ ਦਾ ਜਿਹੜਾ ਰੇਟ ਆ ਉਹ ਹੋ ਰਿਹਾ ਅਤੇ ਪੈਸੇ ਇਹਨਾਂ ਵੱਲੋਂ ਹੋਰ ਲਿੱਤੇ ਜਾ ਰਹੇ ਨੇ।
ਅਮਨ ਜੀ, ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਇੱਦਾਂ ਦੇ ਇੰਨੇ ਪੈਸੇ ਆ ਤੇ ਤੁਸੀਂ ਇੰਨਾ ਲੈ ਰਹੇ ਹੋ?
ਇਹ ਮੈਂ ਸਰ ਇਸ ਕਰਕੇ ਕਹਿ ਰਿਹਾ ਕਿ ਮੇਰੇ ਵੀ ਆਟੋ ਦੋ ਅੰਦਰ ਚੱਲਦੇ ਆ ਅਤੇ ਜਿਹਦੇ ਵਿੱਚ ਇਹਨਾਂ ਨੂੰ ਸਾਲ ਤੋਂ ਉੱਪਰ ਹੋ ਗਿਆ ਸੀ ਕਿ ਸਾਡੇ ਕੋਲ ਜਿਹੜਾ 1500 ਰੁਪਏ, 1700 ਰੁਪਏ ਦੇ ਹਿਸਾਬ ਨਾਲ ਮਹੀਨੇ ਦਾ ਲਿੱਤੇ ਜਾਂਦੇ ਸੀ, ਅਤੇ ਜਿਹਦੇ ਵੱਲੋਂ ਮੈਂ ਕੰਪਲੇਨਾਂ ਵੀ ਕੀਤੀਆਂ ਬਾਰ-ਬਾਰ। ਅਤੇ ਆਹ ਟੈਂਡਰ ਦੀ ਕਾਪੀ ਆ ਜੀ, ਜਿਹੜੇ ਰੇਲਵੇ ਵੱਲੋਂ ਟੈਂਡਰ ਪਾਰਕਿੰਗ ਦੇ ਠੇਕੇਦਾਰ ਨੂੰ ਦਿੱਤਾ ਜਾਂਦਾ ਆ। ਇਹ ਸਾਡੇ ਕੋਈ ਵਿਸ਼ਵਸਨੀय ਜਿਹੜੇ ਹੈਗੇ ਸੀ, ਉਹਨਾਂ ਵੱਲੋਂ ਸਾਨੂੰ ਪ੍ਰੋਵਾਈਡ ਕਰਵਾਇਆ ਗਿਆ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਸਾਫ਼ ਤੌਰ 'ਤੇ ਦੱਸਦਾ ਕਿ ਰੇਲਵੇ ਵੱਲੋਂ ਜਿਹੜਾ ਆਟੋ ਰਿਕਸ਼ਾ ਦੇ ਜਿਹੜੇ ਮਹੀਨੇ ਦਾ ਜਿਹੜਾ ਕਿਰਾਇਆ ਆ ਉਹ 500 ਰੁਪਈਆ ਆ, 500 ਰੁਪਇਆ ਰੇਟ ਆ।
ਹੂੰ।
ਅਤੇ ਜਿਹੜੇ ਆਟੋ ਦੇ ਬਣੇ ਜਿਹੜੇ ਉੱਥੇ ਦੇ ਮਨ ਮਰਜ਼ੀ ਦੇ ਪ੍ਰਧਾਨ, ਉਹ ਲੈ ਰਹੇ ਨੇ ਇੱਕ ਆਟੋ ਕੋ 1500 ਰੁਪਈਆ, ਜਿਹਦੀ ਇਸ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਨੇ ਕਿ ਆਟੋ ਦਾ ਜਿਹੜਾ ਪ੍ਰਧਾਨ ਪਰਮਜੀਤ ਸਿੰਘ ਉਰਫ ਪੰਮਾ, ਉਹ ਖੁਦ ਮੰਨਦਾ ਪਿਆ ਆ ਉਹ ਖੁਦ ਮੰਨਦਾ ਪਿਆ ਆ ਕਿ ਮੈਂ 1500 ਰੁਪਈਆ ਇਕੱਠੇ ਕਰਕੇ ਮੈਂ ਠੇਕੇਦਾਰ ਨੂੰ ਦਿੰਦਾ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਠੇਕੇਦਾਰ ਨੂੰ ਦਿੰਦਾ ਕਿ ਨਹੀਂ ਦਿੰਦਾ। ਸਾਨੂੰ ਇੰਨਾ ਪਤਾ ਕਿ ਸਾਡੇ ਕੋਲ ਜਿਹੜੇ ਉੱਥੋਂ ਦੇ ਆਟੋ ਦੇ ਬਣੇ ਪ੍ਰਧਾਨ ਨੇ, ਉਹ 1500 ਰੁਪਈਆ ਲੈਂਦੇ ਰਹੇ ਨੇ ਸਾਲ, ਮਤਲਬ ਕਿ ਕਾਫੀ ਸਮੇਂ ਤੋਂ।
ਜੀ 500 ਰੁਪਈਆ ਤੇ ਮੰਨ ਲਿਆ ਪਾਰਕਿੰਗ ਦਾ ਜਾਂਦਾ, ਫਿਰ 1000 ਰੁਪਈਆ ਕਿੱਥੇ ਜਾਂਦਾ?
1000 ਰੁਪਈਆ ਇਹਨਾਂ ਦੀ ਆਪਣੀ ਜੇਬ 'ਚ ਜਾਂਦਾ ਆ। ਤੇ ਇਹ ਖੁਦ ਕਹਿ ਰਿਹਾ ਪੰਮਾ ਪ੍ਰਧਾਨ ਕਿ ਜਿਹੜਾ ਕਿ ਮੈਂ ਠੇਕੇਦਾਰ ਨੂੰ ਪੈਸੇ ਦਿੰਦਾ ਆ। ਤੇ ਪਹਿਲੀ ਗੱਲ ਤੇ ਠੇਕੇਦਾਰ ਨੂੰ ਜਦੋਂ railway ਨੇ ਕਹਿ ਤਾ ਕਿ ਤੂੰ ਮਹੀਨੇ ਦਾ ਜਿਹੜਾ ਕਿਰਾਇਆ ਵਾ ਉਹ 500 ਰੁਪਈਆ ਕਮਰਸ਼ੀਅਲ ਆਟੋ ਦਾ ਲੈ ਸਕਦਾ ਇੱਕ ਮਹੀਨੇ ਦਾ, ਤੇ ਇਹਨਾਂ ਦੀ ਕੁਛ ਆਡੀਓ ਵੀ ਆਪਾਂ ਜਿਹੜੀਆਂ ਪ੍ਰਸ਼ਾਸਨ ਨੂੰ ਦਿੱਤੀਆਂ ਸੀ, ਜਿਹਦੀ ਇਨਕੁਆਇਰੀਆਂ ਵੀ ਕਰਾਈਆਂ, ਉਹ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖ ਦਿੱਤੀਆਂ ਗਈਆਂ, ਜਿਹਦੇ ਵਿੱਚ ਉਹ ਖੁਦ ਕਹਿੰਦੇ ਸੀ ਕਿ ਅਸੀਂ ਇੱਧਰ ਉੱਧਰ ਜਿਹੜੀ railway ਦੀ ਜਿਹੜੀ ਐਕਸਟਰਾ ਜਗ੍ਹਾ ਉਹਦੀ ਵਰਤੋਂ ਕਰਕੇ ਜਿਹੜਾ ਕਿ ਅਸੀਂ ਇਸ ਜਿਹੜੇ ਮਹੀਨੇ ਦਿੰਦੇ ਲੋਕਾਂ ਨੂੰ, ਪਰ ਉਹ ਵੀ ਠੰਡੇ ਬਸਤੇ 'ਚ। ਫਿਰ ਮੈਂ ਫਿਰ ਕੰਪਲੇਨ ਕੀਤੀ, ਜਿਹੜੇ ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਨ੍ਹਾਂ ਨੂੰ ਇਸ ਅੰਡਰ ਜਿਹਦੀ ਅੰਡਰ ਇਹ ਕੰਮ ਆਉਂਦੇ ਆ, ਉਹ ਕਹਿ ਦਿੰਦੇ ਆ ਕਿ ਪੁਲਿਸ ਦਾ ਕੰਮ ਆ, ਪੁਲਿਸ ਵਾਲੇ ਕਹਿ ਦਿੰਦੇ ਆ ਅਫਸਰਾਂ ਦਾ ਕੰਮ ਆ, ਤੇ ਰੇਲ ਦੀ ਜ਼ਮੀਨ ਨੂੰ ਬਚਾਊ ਕੌਣ?
ਤੁਹਾਨੂੰ ਲੱਗਦਾ ਨਹੀਂ ਮਿਲੀ ਭੁਗਤ ਆ ਜੀ?
ਬਿਲਕੁਲ ਜੀ, ਮਿਲੀ ਭੁਗਤ ਆ, ਕਿਉਂਕਿ ਜੇ ਇੰਨੀਆਂ ਇੰਨੀਆਂ 1.5 ਦਾ 2-2 ਲੱਖ ਰੁਪਈਆ ਅਫਸਰ ਤਨਖਾਹਾਂ ਲੈ ਰਹੇ ਨੇ, ਉਹ ਕਾਹਦੀਆਂ ਲੈ ਰਹੇ ਨੇ? ਕਿ railway ਦੀ ਜਿਹੜੀ ਜਗ੍ਹਾ ਦੀ ਸੁਰੱਖਿਆ ਕਰਨੀ। ਤੇ ਮੈਂ ਅਗਰ ਪ੍ਰਾਈਵੇਟ ਬੰਦਾ ਹੋ ਕੇ railway ਦੀ ਜਗ੍ਹਾ ਦੀ ਸੁਰੱਖਿਆ ਕਰਦਾ ਪਿਆ ਤੇ ਇਹ ਤੇ 2-2 ਲੱਖ ਰੁਪਈਆ ਤਨਖਾਹਾਂ ਲੈ ਕੇ ਨਹੀਂ ਕੁਛ ਕਰਦੇ ਪਏ। ਮੈਂ ਬਕਾਇਦਾ ਵੀਡੀਓ ਬਣਾ ਬਣਾ ਕੇ, ਬਕਾਇਦਾ ਟਾਈਮ ਲੈ ਕੇ, ਬਕਾਇਦਾ ਤਰੀਕ ਲੈ ਕੇ ਕਿ ਆਹ ਇੰਨੀ ਤਰੀਕ ਦੀ ਵੀਡੀਓ ਆ, ਤੇ ਹੁਣ ਤੇ ਆ ਵੀਡੀਓ ਦੇ ਵਿੱਚ ਖੁਦ ਹੀ ਬੰਦਾ ਮੰਨਦਾ ਪਿਆ ਪ੍ਰਧਾਨ ਕਿ ਜਿਹੜਾ ਕਿ ਮੈਂ 1500 ਰੁਪਈਆ ਕਈ ਮਹੀਨਿਆਂ ਤੋਂ ਇਕੱਠਾ ਕਰਦਾ ਪਿਆ ਹਾਂ।
ਹੁਣ ਕਾਰਨ ਕੀ ਸਮਝਦੇ, ਕਿਹੜੀ ਤੁਹਾਡੀ ਕਾਰਵਾਈ ਨਹੀਂ ਹੋ ਰਹੀ, ਕੀ ਕਾਰਨ ਕੀ ਸਮਝਦੇ?
ਕਾਰਵਾਈ ਵੇਖੋ ਜੀ, 186 ਆਟੋ ਇਹ ਆਪਣੇ ਮੂੰਹੋਂ ਕਹਿੰਦੇ ਨੇ 186 ਆਟੋ ਤੇ ਚਲੋ ਇੱਕ ਲੀਗਲ ਤਰੀਕੇ ਨਾਲ ਹਾਲੇ ਇਹਨਾਂ ਦੇ ਆਪਣੇ ਆਟੋ ਪਤਾ ਨਹੀਂ ਕਿੰਨੇ ਅੰਦਰ ਖਾਤੇ ਚੱਲਦੇ ਪਏ ਨੇ। ਇਹਨਾਂ ਨੂੰ ਇੰਨਾ ਕੁ ਡਰ ਹੋ ਗਿਆ, ਮੈਂ ਚੌਥੇ ਮਹੀਨੇ ਭਾਜੀ ਕੰਪਲੇਨ ਕੀਤੀ ਸੀ ਇੱਕ, ਉਹਦੇ ਵਿੱਚ ਮੇਰੇ ਬਿਆਨ ਦਰਜ ਹੋਏ, ਮੇਰੇ ਡਰਾਈਵਰ ਦੇ ਬਿਆਨ ਦਰਜ ਹੋਏ ਕਿ ਸਾਡੇ ਕੋਲ 1500 ਰੁਪਏ 1700 ਰੁਪਏ ਦੇ ਹਿਸਾਬ ਨਾਲ ਜਿਹੜਾ ਉੱਥੋਂ ਦਾ ਜਗਪ੍ਰੀਤ ਜੱਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿੰਨੇ ਪ੍ਰਧਾਨ ਰਲੇ ਹੋਏ ਨੇ ਇਸ ਕੰਮ ਦੇ ਵਿੱਚ, ਜਿਨ੍ਹਾਂ ਦੀ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਵੀਡੀਓ ਵਿੱਚ, ਤੇ ਇੱਕ ਪ੍ਰਧਾਨ ਮੰਨ ਹੀ ਗਿਆ ਹੈ। ਇੱਕ ਹੈਗਾ ਜੀ ਪੰਮਾ ਪ੍ਰਧਾਨ, ਇੱਕ ਬਬਲੂ, ਇੱਕ ਜਸਵੀਰ ਸਿੰਘ ਵੱਡਾ, ਜਗਪ੍ਰੀਤ ਜੱਗਾ ਪੰਮਾ ਪ੍ਰਧਾਨ ਤੇ ਇੱਕ ਨਰਿੰਦਰ ਸਿੰਘ ਚੌਧਰੀ। ਚਲੋ ਉਹ ਬਜ਼ੁਰਗ ਨੇ, ਉਹਨਾਂ ਨੇ ਹੁਣ ਪ੍ਰਧਾਨਗੀ ਮੈਨੂੰ ਨਹੀਂ ਲੱਗਦਾ ਕਿ ਹੁਣ ਉਹ ਕਰਦੇ ਪਏ, ਸ਼ਾਇਦ ਪੈਸੇ ਵੀ ਨਹੀਂ ਇਕੱਠੇ, ਉਹਨਾਂ ਦੇ ਵੱਲੋਂ ਮੈਂ ਕੁਛ ਹਾਲੇ ਜ਼ਿਆਦਾ ਕਹਿ ਨਹੀਂ ਸਕਦਾ। ਪਰ ਇਹ ਲੋਕ railway ਦੀ ਜ਼ਮੀਨ ਤੋਂ ਲੱਖਾਂ ਰੁਪਈਏ ਪਹਿਲਾਂ ਵੀ ਕਮਾਉਂਦੇ ਰਹੇ, ਉਦੋਂ ਵੀ ਮੈਂ ਇਹਨਾਂ ਦੀ ਗੱਡੀਆਂ ਬਾਹਰ ਕਢਵਾਈਆਂ ਸੀ ਤੇ ਹੁਣ ਵੀ ਇਹ ਲੱਖਾਂ ਰੁਪਈਏ ਕਮਾ ਰਹੇ ਨੇ। ਤੇ ਉਹਦਾ ਮੈਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਕਿ 1,86,000 ਰੁਪਈਆ ਇੱਕ ਮਹੀਨੇ ਦਾ ਇਕੱਠਾ ਕਰਦੇ ਪਏ ਨੇ ਤੇ ਲੱਖਾਂ ਰੁਪਈਆ ਸਾਲ ਦੇ ਉੱਪਰ ਜਿਹੜਾ ਠੇਕੇਦਾਰ ਨੂੰ ਠੇਕਾ ਲਿੱਤੇ ਹੋ ਗਿਆ ਵਾ, ਤੇ ਇਹ ਮਿਲੀ ਭਗਤ ਕਰਕੇ ਪੈਸਾ ਕਿੱਥੇ ਜਾ ਰਿਹਾ?
ਅਮਨ ਜੀ, ਕਾਰਨ ਕੀ ਸਭ ਤੁਹਾਨੂੰ ਕੀ ਲੱਗਦਾ ਵੀ ਪਾਰਕਿੰਗ ਵਾਲਾ ਹੀ ਪੈਸੇ ਆਪਣੀ ਜੇਬ 'ਚ ਪਾ ਰਿਹਾ ਜਾਂ ਪ੍ਰਧਾਨ ਲਾ ਰਹੇ ਜਾਂ ਕਿਸੇ ਹੋਰ ਤੋਂ ਜੇਬ 'ਚ ਜਾ?
ਦੇਖੋ ਜੀ, ਪਾਰਕਿੰਗ ਵਾਲੇ ਦਾ ਰੇਟ ਤੇ 500 ਰੁਪਈਆ ਆ, ਉਹ ਕਦੀ ਵੀ ਨਹੀਂ ਕਹੇਗਾ ਕਿ ਮੈਂ 1500 ਰੁਪਈਆ ਇੱਕ ਆਟੋ ਕੋਲ ਕਿਰਾਇਆ ਲੈ ਰਿਹਾ।
ਹਾਂ।
ਅਗਰ ਉਹ ਇੱਕ ਚਵਾਨੀ ਵੀ ਵੱਧ ਲੈਂਦਾ ਤਾਂ ਟੈਂਡਰ ਟਰਮੀਨੇਟ ਜਾਂ ਉਹਨੂੰ ਜੁਰਮਾਨਾ ਹੋ ਸਕਦਾ।
ਤੇ ਪਰ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਕਿ ਸੀਐਮਆਈ ਨੂੰ ਦੱਸ ਦਿੱਤਾ, ਸਟੇਸ਼ਨ ਮਾਸਟਰ ਨੂੰ ਦੱਸ ਦਿੱਤਾ, ਫਿਰੋਜ਼ਪੁਰ ਸੀਨੀਅਰ ਡੀਸੀਐਮ ਨੂੰ ਦੱਸ ਦਿੱਤਾ, ਡੀਸੀਐਮ ਨੂੰ ਦੱਸ ਦਿੱਤਾ, ਡੀਆਰਐਮ ਸਾਹਿਬ ਨੂੰ ਦੱਸ ਦਿੱਤਾ ਕਿ railway ਦੀ ਜ਼ਮੀਨ ਦੀ ਜਿਹੜੀ ਦੁਰਵਰਤੋਂ ਹੋ ਰਹੀ ਆ, ਪਰ ਸਾਰੇ ਅੱਖਾਂ ਬੰਦ ਕਰਕੇ ਬੈਠੇ ਨੇ। ਆਰਪੀਐਫ ਕੋ ਹੀ ਅਗਰ ਕੰਪਲੇਨ ਦੇਣ ਜਾਂਦੇ ਹਾਂ ਕਿ ਆਰਪੀਐਫ ਤੋਂ ਕੰਪਲੇਨ ਜੋ ਦੇਣ ਜਾਂਦੇ ਹਾਂ ਤੇ ਆਰਪੀਐਫ ਕੀ ਕਹਿੰਦੀ ਸੀ ਕਿ ਤੁਸੀਂ ਸੋਸ਼ਲ ਵਰਕਰ ਜੇ, ਤੁਹਾਨੂੰ ਰੇਲ ਨਾਲ ਲੈਣਾ ਦੇਣਾ ਕੀ? ਅਸੀਂ ਉਹਨਾਂ ਨੂੰ ਪੁੱਛਦੇ ਕਿ ਤੁਸੀਂ ਸਾਡੇ ਟੈਕਸਾਂ ਤੋਂ ਪੈਸਾ ਲੈਂਦੇ ਜੇ, ਤਨਖਾਹਾਂ ਲੈਂਦੇ ਜੇ, ਤੁਹਾਨੂੰ ਅਸੀਂ ਪੈਸੇ ਜਿਹੜੇ ਸਾਡੇ ਟੈਕਸਾਂ ਦੇ ਤਨਖਾਹ ਦਿੱਤੀ ਜਾਂਦੀ, ਉਹ railway ਜਗ੍ਹਾ ਸੁਰੱਖਿਆ ਕਰਨ ਦੀ ਦਿੱਤੀ ਜਾਂਦੀ ਆ। ਪਰ ਤੁਸੀਂ ਲੱਗਦਾ ਕਿ ਇਹਨਾਂ ਨੂੰ ਵੀ ਜਿਹੜੀ ਮਿਲੀ ਭੁਗਤ ਜਿਹੜੀ ਕਰਕੇ ਇਹਨਾਂ ਨੂੰ ਵੀ ਮਹੀਨਾ ਜਾ ਰਿਹਾ।
ਹੁਣ ਅਮਨ ਜੀ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਤੁਹਾਨੂੰ ਲੱਗਦਾ ਵੀ ਵੀਡੀਓ ਵੇਖ ਕੇ ਕੋਈ ਕਾਰਵਾਈ ਹੋਏਗੀ?
ਸਰ ਵੇਖੋ, ਅਗਰ ਵੀਡੀਓ ਰਾਹੀਂ ਅਗਰ ਕਾਰਵਾਈ ਨਹੀਂ ਹੁੰਦੀ, ਇਹਨਾਂ ਜਿਹੜਾ ਹੁਣ ਸੱਚ ਦੇ ਸਾਹਮਣੇ ਆ ਹੀ ਗਿਆ। ਇਹ ਬਾਰ-ਬਾਰ ਕਹਿੰਦੇ ਸੀ ਕਿ ਪ੍ਰੂਫ ਦਿਓ, ਪ੍ਰੂਫ ਦਿਓ। ਇਹਦੇ ਵਿੱਚ ਵੀਡੀਓ ਵਿੱਚ ਉਹ ਬੰਦਾ ਖੁਦ ਮੰਨਦਾ ਪਿਆ ਕਿ ਮੈਂ ਪੈਸੇ ਇਕੱਠੇ ਕਰਦਾ। ਅਗਰ ਹੁਣ ਵੀ ਕੋਈ ਕਾਰਵਾਈ ਨਾ ਕੀਤੀ ਗਈ, ਜਿਹੜੇ ਜਿਹੜੇ ਵੀ ਅਫਸਰ ਇਨਵੋਲਵ ਹੋਣਗੇ ਇਸ ਦੇ ਵਿੱਚ, ਚਾਹੇ ਉਹ ਅੰਮ੍ਰਿਤਸਰ ਪ੍ਰਸ਼ਾਸਨ ਦੇ ਅਧਿਕਾਰੀ ਹੋਣ, ਚਾਹੇ ਕਿਤੋਂ ਦੇ ਵੀ ਹੋਣ, ਤੇ ਚਾਹੇ ਕੋਈ ਵੀ ਜਿਹੜਾ ਆਟੋ ਦਾ ਪ੍ਰਧਾਨ ਹੈ ਤੇ ਚਾਹੇ ਸਰਕਾਰੀ ਮੁਲਾਜ਼ਮ, ਉਹਨਾਂ ਉੱਪਰ ਜਿਹੜਾ ਮੈਂ ਹਾਈ ਕੋਰਟ ਅਪੀਲ ਪਾਵਾਂਗਾ। ਜੇ ਮੇਰੀ ਵਕੀਲ ਨਾਲ ਗੱਲ ਵੀ ਹੋ ਚੁੱਕੀ ਆ, ਕਿਉਂਕਿ railway ਸਾਡੀ ਰਾਸ਼ਟਰੀ ਸੰਪਤੀ ਆ। Railway ਨੂੰ ਜਿੰਨੇ ਵੀ railway ਦੀ ਜਗ੍ਹਾ ਦਾ ਦੁਰਉਪਯੋਗ ਕਰਕੇ ਪੈਸੇ ਆਪਣੀ ਜੇਬਾਂ ਭਰੇ ਆ, ਤੇ ਉਹਨਾਂ ਕੋਲ ਉਹ ਪੈਸੇ ਵਾਪਸ ਵੀ ਕਢਾਵਾਂਗੇ ਤੇ ਜਿਹੜੇ ਲੋਕੀ ਦੋਸ਼ੀ ਨੇ ਇਸ ਚੀਜ਼ ਦੇ ਵਿੱਚ, ਉਹਨਾਂ ਉੱਤੇ ਕਾਰਵਾਈ ਵੀ ਕਰਾਵਾਂਗੇ। ਜਿਹੜਾ ਕਿ ਅਗਰ ਇਹਨਾਂ ਨੇ ਕੋਈ ਵੀ ਇਸ ਜਿਹੜੀ ਇਹਨਾਂ ਨੂੰ ਸਬੂਤ ਮਿਲਦੇ ਪਏ ਆ ਜਾਂ ਸਾਡੀ ਕੰਪਨੀ, ਇਹਨਾਂ ਨੇ ਅਗਰ ਇਹਨਾਂ 'ਤੇ ਕੋਈ ਕਾਰਵਾਈ ਨਾ ਕੀਤੀ, ਤੇ ਚਾਹੇ ਉਹ railway ਦੇ ਅਧਿਕਾਰੀ ਹੋਣ, ਸਰਕਾਰੀ ਮੁਲਾਜ਼ਮ ਹੋਣ, ਚਾਹੇ ਉਹ ਆਟੋ ਦੇ ਪ੍ਰਧਾਨ ਹੋਣ, ਉਹਨਾਂ ਨੂੰ ਜਿਹੜਾ ਹਾਈ ਕੋਰਟ ਵੱਲੋਂ ਜਿਹੜੇ ਸੰਮਨ ਆਪਣੇ ਵਕੀਲ ਵੱਲੋਂ ਮੈਂ ਭਿਜਵਾਵਾਂਗਾ ਕਿ ਜਿਨ੍ਹਾਂ ਨੇ ਵੀ railway ਦੀ ਜ਼ਮੀਨ ਦਾ ਦੁਰਉਪਯੋਗ ਕਰਾਇਆ। ਤੇ ਇਹ ਨਾ ਜਿਹੜੇ ਪੈਸੇ ਇਕੱਠੇ ਕਰਦੇ ਨੇ, ਇੱਕ ਪਹਿਲਾਂ ਕਰਦੇ ਸੀ 1700 ਰੁਪਈਆ, ਕਹਿੰਦੇ ਸੀ 200 ਰੁਪਈਆ ਹੀ ਜਿਹੜਾ ਵੈਲਫੇਅਰ ਫੰਡ ਦੇ ਨਾਂ 'ਤੇ। ਪਹਿਲਾਂ ਇਹਨਾਂ ਨੂੰ ਇਹ ਪੁੱਛਿਆ ਜਾਵੇ ਕਿ railway ਦੀ ਜ਼ਮੀਨ ਹੋਵੇ, ਵੈਲਫੇਅਰ ਫੰਡ ਇਹ ਕਿਸ ਹਿਸਾਬ ਨਾਲ ਇਕੱਠੇ ਕਰਦੇ ਪਏ ਨੇ? ਇਹਨਾਂ ਨੇ ਜਾਂ ਕੋਈ ਸੁਸਾਇਟੀ ਬਣਾਈ ਆ, ਕਿਹੜੇ ਅਕਾਊਂਟ 'ਚ ਪੈਸੇ ਜਾਂਦੇ? ਇਹ ਸਿਰਫ ਸਿਰਫ ਆਪਣੀਆਂ ਜੇਬਾਂ ਭਰਦੇ ਪਏ ਨੇ, ਨਿੱਜੀ ਫਾਇਦੇ ਲੈ ਰਹੇ ਨੇ, ਪਰ ਰੇਲ ਪ੍ਰਸ਼ਾਸਨ ਮੌਨ ਹੋ ਕੇ ਬੈਠਾ ਆ। ਤੇ ਅਸੀਂ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਨੂੰ ਕਿ ਇਹਨਾਂ 'ਤੇ ਬਣਦੀ ਕਾਰਵਾਈ ਕਰਾਈ।
ਅਮਨ ਜੀ, ਟੋਟਲ ਕਿੰਨੇ ਆਟੋ ਆ ਤੇ ਕਿੰਨੇ ਆਟੋਆਂ ਕੋਲ ਪੈਸੇ ਤੇ?
ਇਹ ਜੀ ਦੇਖੋ, ਇਹਨਾਂ ਨੇ ਜਿਹੜੇ 186 ਆਟੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਆ, ਤੇ ਹਾਲੇ ਅੰਦਰ ਖਾਤੇ ਇਹਨਾਂ ਦੇ ਆਪਣੇ ਪਤਾ ਨਹੀਂ ਕਿੰਨੇ ਚੱਲਦੇ ਹੋਣੇ railway ਦੀ ਜ਼ਮੀਨ ਤੇ। ਇਹਨਾਂ ਨੇ ਕੀ ਕੀਤਾ ਹੈ ਜੀ, ਉਹਨਾਂ ਆਟੋ ਵਾਲਿਆਂ ਨੂੰ ਕੀ ਕਿਹਾ ਹੈ ਵਾ, ਅਗਰ ਤੁਸੀਂ 1500 ਰੁਪਈਆ ਨਹੀਂ ਦੋਗੇ, ਤੁਹਾਡੀਆਂ ਜਿਹੜੇ ਆਟੋ ਨੇ ਉਹ ਅਸੀਂ ਬਾਹਰ ਕਢਾ ਦਾਂਗੇ ਤੇ ਦੂਜੇ ਆਟੋ ਲਵਾ ਦਾਂਗੇ।
ਅਮਨ ਜੀ, ਤੁਸੀਂ ਕਿਹਾ ਵੀ ਮੇਰੇ ਵੀ ਆਟੋ ਸੀਗੇ, ਕੀ ਹੁਣ ਤੁਹਾਡਾ ਆਟੋ ਅੰਦਰ ਹੈਗਾ ਵਾ ਜਦੋਂ ਤੁਸੀਂ ਆਵਾਜ਼ ਚੱਕੀ ਆ ਵਾਲੀ?
ਜੀ ਜੀ, ਬਿਲਕੁਲ ਬਿਲਕੁਲ। ਮੇਰਾ ਹਾਲੇ ਵੀ ਮੈਂ ਬਾਰ-ਬਾਰ ਠੇਕੇਦਾਰ ਨੂੰ ਵੀ ਕਹਿ ਰਿਹਾ ਕਿ ਮੇਰੇ ਪਿਛਲੇ ਮਹੀਨੇ ਤੁਸੀਂ ਪੈਸੇ ਨਹੀਂ ਲਿੱਤੇ, ਮੇਰੇ 2015 ਤੋਂ ਆਟੋ ਚੱਲਦਾ ਪਿਆ ਆ ਤੇ ਲੀਗਲ ਡਾਕੂਮੈਂਟ ਸਾਰੇ ਮੇਰੇ ਕੋਲ ਨੇ, ਕਿਉਂਕਿ ਮੈਂ ਇੱਕ ਕੰਪਲੇਨ ਵੀ ਕੀਤੀ ਸੀ 2019 ਦੇ ਵਿੱਚ ਆਟੋ ਵਾਲਿਆਂ ਦੇ ਖਿਲਾਫ। ਉਹਦੇ ਵਿੱਚ 242 ਆਟੋਆਂ ਦੇ ਕਾਗਜ਼ਾਤ ਚੈੱਕ ਕੀਤੇ ਗਏ railway ਡਿਪਾਰਟਮੈਂਟ ਵੱਲੋਂ ਤੇ 99 ਬੰਦਿਆਂ ਦੇ ਕਾਗਜ਼ ਜਿਹੜੇ ਸਹੀ ਪਾਏ ਗਏ ਸੀ ਤੇ ਬਾਕੀਆਂ ਦੇ ਜਿਹੜੇ ਆਰ ਨੰਬਰ railway ਵੱਲੋਂ ਹੁੰਦੇ ਸੀ, ਉਹ ਕੈਂਸਲ ਕਰ ਦਿੱਤੇ ਗਏ ਸੀ। ਤੇ ਹੁਣ 186 ਆਟੋਆਂ ਦੇ ਹਿਸਾਬ ਨਾਲ 1000 ਰੁਪਏ ਦੇ ਹਿਸਾਬ ਨਾਲ 1,86,000 ਰੁਪਏ ਕਮਾ ਰਹੇ ਨੇ ਤੇ ਲੱਖ ਇੱਕ ਸਾਲ ਤੋਂ ਉੱਪਰ ਮਤਲਬ ਕਿ ਟੈਂਡਰ ਨੂੰ ਹੋ ਗਿਆ ਆ ਤੇ ਲੱਖਾਂ ਰੁਪਏ ਕਮਾ ਚੁੱਕੇ ਨੇ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਪੈਸਾ ਵਾਪਸ।
ਅਮਨ ਜੀ, ਜਦੋਂ ਤੁਸੀਂ ਆਵਾਜ਼ ਚੁੱਕੀ, ਪ੍ਰਧਾਨਾਂ ਨੇ ਕਿਹਾ ਨਹੀਂ ਵੀ ਕਾਹਦੀ ਗੱਲੋਂ ਕਰ ਰਹੇ ਹੋ ਆਪ ਗੱਲ ਕੀ?
ਦੇਖੋ ਜੀ, ਮੇਰੇ ਨਾਲ ਮਤਲਬ ਕਿ ਗਾਲਮੰਦਾ ਵੀ ਇਹਨਾਂ ਨੇ ਕੀਤਾ, ਬੜੀ ਮਤਲਬ ਕਿ ਸਾਜ਼ਿਸ਼ਾਂ, ਮੇਰੇ 'ਤੇ ਪਰਚੇ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਾਨੂੰਨ ਸਭ ਤੋਂ ਉੱਪਰ ਹੈ, ਸੰਵਿਧਾਨ ਸਭ ਤੋਂ ਉੱਪਰ ਹੈ, ਜਿਹੜਾ ਕਿ ਤੱਥਾਂ ਦੇ ਆਧਾਰ ਦੇ ਨਾਲ ਪਰਚੇ ਹੁੰਦੇ ਆ। ਇਹ ਹੁਣ ਵੀ ਬੜੀਆਂ ਸਕੀਮਾਂ ਬਣਾ ਰਹੇ ਕਿ ਅਮਨ 'ਤੇ ਕੋਈ ਪਰਚਾ ਕਰਾ ਦਈਏ, ਪਰ railway ਦੀ ਜ਼ਮੀਨ ਦਾ ਮੈਂ ਦੁਰਉਪਯੋਗ ਨਹੀਂ ਹੋਣ ਦੇਵਾਂ, ਚਾਹੇ ਉਹ railway ਦੇ ਅਧਿਕਾਰੀ ਹੋਣ, ਚਾਹੇ ਉਹ ਆਟੋ ਦੇ ਪ੍ਰਧਾਨ ਹੋਣ।
ਠੀਕ ਸਰ, ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹੈ ਅਜੇ ਕਲਿਆਣ। ਇਹ ਆਪਾਂ railway ਸਟੇਸ਼ਨ ਦੇ ਉੱਤੇ ਜਿਹੜੇ ਆਟੋ ਚਾਲਕ ਪ੍ਰਧਾਨ ਬਣੇ ਆ, ਉਹ ਪੈਸੇ ਠੇਕੇਦਾਰ ਤੋਂ 500 ਰੁਪਈਆ ਰੇਟ ਆ ਅਤੇ 1500 ਰੁਪਈਆ ਪਰ ਗੱਡੀ ਲੈਂਦੇ ਆ ਅਤੇ 1000 ਰੁਪਈਆ ਇਹ ਆਪਣੀਆਂ ਜੇਬਾਂ ਭਰਦੇ ਪਏ ਆ ਠੇਕੇਦਾਰ, ਉਹਦੇ ਆਟੋ ਦੇ ਪ੍ਰਧਾਨ।
ਤੇ ਤੁਸੀਂ ਕੰਪਲੇਂਟ ਕੀਤੀ ਨਹੀਂ ਕਿ
ਅਸੀਂ ਚੌਥੇ ਮਹੀਨੇ ਦੀਆਂ ਕੰਪਲੇਂਟਾਂ ਕੀਤੀਆਂ ਹੋਈਆਂ ਜੀ।
ਹੂੰ।
ਉਹਦੇ 'ਤੇ ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰਨ ਦਿਆ। Railway ਪ੍ਰਸ਼ਾਸਨ ਨੂੰ ਵੀ ਕਿੰਨੇ ਕੰਪਲੇਂਟਾਂ ਕੀਤੀਆਂ ਹੋਈਆਂ। ਹਰ ਕੰਪਲੇਂਟ ਦੇ ਉੱਤੇ ਪੂਰਾ ਦੱਸੀਦਾ ਵਾ ਕਿ ਆਹ ਦੇਖੋ railway ਦਾ ਦੁਰਉਪਯੋਗ ਕਰਨ ਦੇ ਜਗ੍ਹਾ ਜ਼ਮੀਨ ਦਾ।
ਪਰ ਕਾਰਨ ਕੀ ਸਮਝਦੇ, ਕਿਹੜਾ ਕੰਪਲੇਂਟਾਂ ਦੇ ਰਹੇ ਹੋ, ਕਾਰਨ ਕੀ ਸਮਝਦੇ?
ਵੇਖੋ ਜੀ, ਇਹਦੇ ਵਿੱਚ ਪ੍ਰਸ਼ਾਸਨ ਦੇ ਰਲੇ ਮਿਲੇ ਇਹ ਜੋ ਹੈਗੇ ਆ, ਰਲੇ ਮਿਲੇ ਚੱਲਦੇ ਪਏ ਕੰਮ, ਇਸ ਕਰਕੇ ਕੋਈ ਕਾਰਵਾਈ ਨਹੀਂ ਹੋ ਰਹੀ ਇਹਦੇ 'ਤੇ।
ਹੂੰ। ਹੁਣ ਇੱਕ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ, ਤੁਹਾਨੂੰ ਲੱਗਦਾ ਹੈ ਪ੍ਰਸ਼ਾਸਨ ਉਹਦੇ ਵੱਲ ਵੇਖ ਕੇ ਕਾਰਵਾਈ ਕਰੇਗਾ?
ਅਸੀਂ ਉਹਨਾਂ ਨੇ ਸਾਡੇ ਕੋਲ ਸਬੂਤ ਮੰਗਿਆ ਸੀ ਪ੍ਰਸ਼ਾਸਨ ਨੇ, ਅਤੇ ਅਸੀਂ ਉਸ ਚੀਜ਼ ਦਾ ਸਬੂਤ ਦਿੱਤਾ ਕਿ ਆਹ ਵੇਖੋ ਇਹਨਾਂ ਦੇ ਕਹਿੰਦੇ ਜੀ ਤੁਸੀਂ ਵੀਡੀਓ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।